Sri Darbar Sahib ਵਾਲੀ ਜਿਹੜੀਆਂ ਮੇਲਸ ਲਗਾਤਾਰ ਆ ਰਹੀਆਂ ਸੀ ਧਮਕੀ ਭਰੀਆਂ, ਤੇ ਉਹਦੇ 'ਚ ਸਾਰਿਆਂ ਦੇ ਮਨ ਦੇ ਵਿੱਚ ਇੱਕ ਭੈ ਸੀ, ਇੱਕ ਖੌਫ ਸੀ ਕਿ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ ਜਿਹੜੀ ਫੇਰ ਕਿਤੇ ਹਿਰਦੇ ਵਲੂੰਧਰੇ, ਫੇਰ ਕਿਤੇ ਸਾਨੂੰ ਕੋਈ ਤਕਲੀਫ ਦੇਵੇ। ਤੇ ਅੱਜ ਬਈ ਅੰਮ੍ਰਿਤਸਰ ਪੁਲਿਸ ਨੇ ਜਿਹੜੀ ਹੈ ਇਹ ਦੱਸਿਆ ਕਿ ਜਿਹੜਾ ਉਹ ਮੇਲਸ ਕਰ ਰਿਹਾ ਸੀ ਬੰਦਾ, ਧਮਕੀਆਂ ਦੇ ਰਿਹਾ ਸੀ, ਹਾਂਜੀ, ਉਹ ਗ੍ਰਿਫਤਾਰ ਕਰ ਲਿਆ ਉਹਨਾਂ ਨੇ।
ਅੱਛਾ, ਕਨਫਰਮ ਹੋ ਗਿਆ। ਓਕੇ,
ਹਰਿਆਣੇ ਤੋਂ ਦੱਸ ਰਹੇ ਨੇ ਜੀ, ਕੋਈ ਦੁਬੇ ਨਾਮ ਹੈ ਜੀ, ਦੁਬੇ ਨਾਮ ਹੈ, ਸ਼ੁਭਮ ਦੁਬੇ ਸ਼ਾਇਦ।
ਹਰਿਆਣੇ ਤੋਂ ਗ੍ਰਿਫਤਾਰੀ ਹੋਈ ਹੈ। ਓਕੇ ਜੀ, ਸ਼ੁਭਮ ਦੁਬੇ।
ਤੇ ਕਹਿੰਦੇ ਨੇ ਕਿ ਉਹ ਵੀ ਇੰਜੀਨੀਅਰ ਹੈ, ਵਧੀਆ ਕੰਪਨੀਆਂ ਦੇ ਵਿੱਚ ਕੰਮ ਕਰ ਚੁੱਕਿਆ ਹੈ। ਤੇ ਫੇਰ ਪਤਾ ਨਹੀਂ ਕਿਉਂ ਪੜ੍ਹੇ ਲਿਖੇ ਬੰਦੇ ਇਸ ਤਰ੍ਹਾਂ ਦੇ ਕੰਮ ਕਿਉਂ ਕਰਦੇ ਨੇ। ਪਹਿਲਾਂ ਵੀ ਆਪਾਂ ਇੱਕ ਬੀਬੀ ਵਾਲੀ ਖਬਰ ਵੀ ਕੀਤੀ ਸੀ, ਉਹ ਵੀ ਬੜੀ ਪੜ੍ਹੀ ਲਿਖੀ ਸੀ, ਤੇ ਉਸੇ ਤਰ੍ਹਾਂ ਦਾ ਕੇਸ ਹੀ ਇਹ ਆ।
ਹਾਂਜੀ, ਸਾਊਥ। ਹਾਲਾਂਕਿ ਇਹਦੇ 'ਚ ਵੀ ਪਹਿਲਾਂ ਇਹ ਸੰਭਾਵਨਾ ਜਤਾਈ ਜਾ ਰਹੀ ਸੀ ਕਿ ਇਹਦੀਆਂ ਤਾਰਾਂ ਸਾਊਥ ਨਾਲ ਜੁੜ ਸਕਦੀਆਂ,
ਤਾਮਿਲਨਾਡੂ ਦਾ ਜ਼ਿਕਰ ਹੋ ਰਿਹਾ ਸੀ ਕਿਤੇ ਮੇਲਸ ਦੇ ਵਿੱਚ ਵੀ।
ਹੋ ਰਿਹਾ ਸੀਗਾ, ਪਰ ਯਕਦਮ ਸ਼ਾਇਦ ਇਹ ਹਰਿਆਣੇ ਨੂੰ ਮੁੜ ਗਈ ਹੈ ਜਾਂਚ ਪੜਤਾਲ।
ਜੀ।
ਚਲੋ ਕੋਈ ਗੱਲ ਨਹੀਂ ਹੈ, ਜਿੱਥੋਂ ਦਾ ਮਰਜ਼ੀ ਹੋਵੇ।
ਹੂੰ।
ਉਹ ਜੇ ਸਾਊਥ ਦਾ ਕੋਈ ਹੁੰਦਾ ਤੇ ਉਹ ਤੇ ਤੁਹਾਨੂੰ ਪਤਾ ਭਰਾ ਨੂੰ ਅੰਨਾ ਕਹਿੰਦੇ ਨੇ, ਉਹ ਕਿਤੇ ਥੱਲੇ ਪਾ ਲੈਂਦੇ ਫਰਸ਼ ਤੇ, ਤੇ ਉਹਨੇ ਅੰਨਾ ਅੰਨਾ ਕਰਨਾ ਸੀ, ਇਹਨਾਂ ਨੂੰ ਤਾਂ ਕੋਈ ਸਮਝ ਨਹੀਂ ਸੀ ਆਉਣੀ।
ਜੀ।
ਗਾਂਹ ਗਾਂਹ ਉਹਨੂੰ ਅੰਗਰੇਜ਼ੀ 'ਚ ਦੱਸਣਾ ਪੈਣਾ ਸੀਗਾ ਵੀ ਮੈਨੂੰ ਛੱਡ ਦਿਓ, ਰੱਬ ਦਾ ਵਾਸਤਾ।
ਹੂੰ। ਜੀ।
ਸੋ ਗੱਲ ਇਹ ਆ ਕਿ ਪੜ੍ਹੇ ਲਿਖੇ ਲੋਕ ਕਿੱਧਰ ਨੂੰ ਜਾ ਰਹੇ ਨੇ। ਮੈਂ ਕਦੇ ਕਦੇ ਸੋਚਦਾ ਸੁਖਮ ਸਾਹਿਬ ਕਿ ਯਾਰ ਇਸ ਦੌਰ ਦੇ ਵਿੱਚ ਮੈਨੂੰ ਲੱਗਦਾ ਕਿ ਯਾਰ ਮਾਨਸਿਕ ਤੌਰ ਤੇ ਕਈ ਵਾਰ ਅਨਪੜ੍ਹ ਬੰਦਾ ਵੀ ਸ਼ਾਂਤ ਹੈ,
ਜੀ। ਬਿਲਕੁਲ।
ਜਿਹਨੂੰ ਕੋਈ ਜ਼ਿਆਦਾ ਦੀਨ ਦੁਨੀਆ ਦੀ ਸੁੱਧ ਨਹੀਂ ਹੈ।
ਜੀ, ਮੈਨੂੰ ਲੱਗਦਾ ਕਿ ਅੱਜ ਕੱਲ੍ਹ ਸ਼ਾਂਤੀ ਉਹ ਰਹਿ ਸਕਦਾ ਹੈ, ਜਿੰਨੀ ਕੁ ਨੌਲੇਜ ਲੈ ਰਹੇ ਹਾਂ ਉਨੇ ਕੁ ਔਖੇ ਹੋ ਰਹੇ ਹਾਂ।
ਮੈਂ ਸੋਚਦਾ ਕਦੇ ਕਦੇ ਸੁਖਮ ਸਾਹਿਬ, ਬਿਲਕੁਲ ਜਿੰਨੀਆਂ ਤੁਸੀਂ ਜ਼ਿਆਦਾ ਖਬਰਾਂ ਪੜ੍ਹੋਗੇ, ਜਿੰਨੀ ਜ਼ਿਆਦਾ ਜਾਣਕਾਰੀ ਇਕੱਤਰ ਕਰਦੇ ਜਾਂਦੇ ਹੋ, ਤੇ ਖਾਸ ਤੌਰ ਤੇ ਇੱਕ ਕਿਤੇ ਨਾ ਕਿਤੇ ਪੜਾਅ ਕੁਝ ਬੰਦਿਆਂ ਦੀ ਜ਼ਿੰਦਗੀ 'ਚ ਇਹੋ ਜਿਹਾ ਆ ਜਾਂਦਾ ਹੈ ਕਿ ਉਹ ਅੰਦਰੇ ਅੰਦਰ ਹੀ ਪਤਾ ਨਹੀਂ ਉਹਨਾਂ ਦੇ ਵਿੱਚ ਕੀ ਜਲਜਲਾ ਚੱਲਦਾ ਹੈ ਕਿ ਉਹ ਇਸ ਤਰ੍ਹਾਂ ਦੀਆਂ ਸ਼ਰਾਰਤਾਂ, ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ।
ਜੀ। ਹੂੰ। ਜੀ।
ਤੇ ਪੜ੍ਹਿਆ ਲਿਖਿਆ, ਚਲੋ ਕੋਈ ਬੱਚਾ ਹੋਵੇ ਉਹ ਸ਼ਰਾਰਤ ਕਰ ਦਿੰਦਾ ਤਾਂ ਆਪਾਂ ਕਹਿ ਦਈਏ ਕਿ ਅਣਜਾਣੇ 'ਚ ਹੋ ਗਿਆ।
ਹੂੰ।
ਕੋਈ ਪੜ੍ਹਿਆ ਲਿਖਿਆ ਇੰਜੀਨੀਅਰਿੰਗ ਕਰ ਚੁੱਕਾ ਬੰਦਾ, ਪ੍ਰੋਫੈਸ਼ਨਲ ਬੰਦਾ ਲਗਾਤਾਰ ਮੇਲ ਭੇਜ ਰਿਹਾ, ਤੈਨੂੰ ਪਤਾ ਨਹੀਂ।
ਹੂੰ। ਜੀ, ਵੀ ਆਖਰ ਨੂੰ ਤੇ ਫੜਿਆ ਜਾਣਾ।
ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਚੀਜ਼ ਦਾ ਅਸਰ ਪਿਆ। ਕੱਲ੍ਹ ਵੀ ਕਿਸੇ ਨੇ ਦੱਸਿਆ ਸੀ ਆਪਾਂ ਨੂੰ, ਅੱਜ ਵੀ ਮੈਂ ਜਦੋਂ ਖਬਰ ਪਾਈ ਸੀ, ਕਿਉਂਕਿ ਉਦੋਂ ਸੂਚਨਾ ਸੀ, ਅਧਿਕਾਰਤ ਪੁਸ਼ਟੀ ਹੋਣੀ ਬਾਕੀ ਸੀ, ਤਾਂ ਮੇਰੇ ਪੇਜ ਦੇ ਥੱਲੇ ਵੀ ਸ਼ਾਇਦ ਇੱਕ ਭੈਣ ਜੀ ਉੱਥੇ ਗਏ ਸਨ ਤੇ ਉਹਨਾਂ ਨੇ ਕਮੈਂਟ ਕੀਤਾ ਕਿ ਸੰਗਤ ਆਮ ਦੇ ਮੁਕਾਬਲੇ ਘਟੀ ਆ।
ਜੀ। ਹੂੰ। ਘਟੀ ਆ।
ਹੁਣ ਦੇਖੋ, ਆਮਦ ਤੇ ਆਮਦਨ ਨਾਲੋਂ ਨਾਲ ਨੇ।
ਜੀ। ਬਿਲਕੁਲ, ਇੱਕ ਦੂਜੇ ਨਾਲ ਜੁੜੀਆਂ ਹੋਈਆਂ ਚੀਜ਼ਾਂ।
ਬਿਲਕੁਲ, ਸੰਗਤ ਦੀ ਆਮਦ ਹੋਵੇਗੀ ਤੇ ਐਸਜੀਪੀਸੀ ਦੀ ਆਮਦਨ ਚੱਲਣੀ ਹੈ, ਯਾਨੀ ਚੜਾਵਾ ਆਉਣਾ।
ਆਮਦਨ ਵਧੇਗੀ, ਬਿਲਕੁਲ। ਜੀ।
ਉਹਦੇ ਨਾਲ ਹੀ ਗੁਰੂ ਘਰਾਂ ਦੇ ਸਾਰੇ ਜਿਹੜੇ ਇਹ ਪ੍ਰਬੰਧ ਨੇ, ਇਹ ਸੁਚੱਜੇ ਢੰਗ ਦੇ ਨਾਲ ਸੰਪੂਰਨ ਹੋਣੇ ਆ।
ਹੂੰ।
ਤੇ ਇਸ ਬੰਦੇ ਨੇ ਲਗਾਤਾਰ ਜਿਸ ਤਰ੍ਹਾਂ ਦੀ ਇਹ ਬਦਬਖਤੀ ਕੀਤੀ ਆ, ਮੈਨੂੰ ਲੱਗਦਾ ਕਿ ਬਹੁਤ ਕਸੂਤਾ ਆਪ ਤੇ ਫਸੇਗਾ, ਪਰ ਨਾਲ ਕਿੰਨੀ ਇਹਨੇ ਲੋਕਾਂ ਨੂੰ ਟੈਨਸ਼ਨ ਦਿੱਤੀ ਹੈ ਯਾਰ, ਕਿੰਨੀ ਚਿੰਤਾ ਦਿੱਤੀ ਹੈ।
ਜੀ। ਬਿਲਕੁਲ।
ਤਾਂ ਬਈ ਪੜ੍ਹਾਈ ਲਿਖਾਈ ਤੇ ਫਿਰ ਖੂਹ 'ਚ ਆ।
ਕਿੰਨਾ ਮਾਹੌਲ ਖਰਾਬ ਹੁੰਦਾ, ਕਿੰਨੀ ਸਿਕਿਉਰਿਟੀ ਉੱਥੇ ਲੱਗੀ ਹੋਈ ਹੈ, ਸਾਰਾ ਮਾਹੌਲ ਹੀ ਵੱਖਰਾ ਹੀ ਹੋ ਜਾਂਦਾ ਉਹ।
ਤੁਸੀਂ ਬਿਲਕੁਲ ਕੋਈ ਇੱਥੇ ਇੰਡੀਆ ਦੇ ਵਿੱਚ ਪਤਾ ਨਹੀਂ ਕਿਉਂ ਮਜ਼ਾ ਆਉਂਦਾ ਹੈ ਕੁਛ ਲੋਕਾਂ ਨੂੰ। ਮੈਂ ਤੁਹਾਨੂੰ ਅੱਗੇ ਗੱਲ ਦੱਸੀ ਸੀ, ਸਾਡੇ ਪਿੰਡ ਦਾ ਇੱਕ ਸ਼ਾਂਬਾ ਸੀ, ਉਹਨੇ ਆਪਣੇ ਮਰੇ ਦੀ ਚਿੱਠੀ ਪਾਤੀ ਸੀ, ਉਹਨੂੰ ਮਜ਼ਾ ਆਇਆ।
ਜੀ। ਹੂੰ। ਹੂੰ।
ਠੀਕ ਹੈ ਨਾ ਜੀ?
ਪਰ ਉਹ ਫਿਰ ਵੀ ਚਲੋ ਛੋਟੇ ਲੈਵਲ ਦੀ ਗੱਲ ਹੋ ਗਈ ਕਹੀਏ ਤੇ।
ਪਤਾ ਨਹੀਂ ਕਿਉਂ ਲੋਕਾਂ ਨੂੰ ਮਜ਼ਾ ਆਉਂਦਾ ਜੀ ਇੱਥੇ ਖੱਜਲ ਕਰਕੇ ਨਾ।
ਹੂੰ। ਬਿਲਕੁਲ।
ਕੋਈ ਤੁਰੇ ਜਾਂਦੇ ਜਹਾਜ਼ ਨੂੰ ਲੁਹਾ ਦਿੰਦਾ,
ਹੂੰ।
ਪਤਾ ਬਾਅਦ ਚ ਲੱਗਦਾ ਕਿ ਉਹਦੀ ਵਿੱਚ ਮਸ਼ੂਕਾ ਜਾ ਰਹੀ ਸੀ। ਯਾਰ ਦੂਜਿਆਂ ਨੂੰ ਕਿਉਂ ਖੱਜਲ ਕਰਦੇ ਹੋ ਤੁਸੀਂ?
ਅਸਲ 'ਚ ਜਾਂ ਤਾਂ ਨਤੀਜਿਆਂ ਤੋਂ ਅਸੀਂ ਅਵੇਅਰ ਹੀ ਨਹੀਂ ਹੁੰਦੇ, ਸੁਚੇਤ ਹੀ ਨਹੀਂ ਹੁੰਦੇ, ਜਾਂ ਫਿਰ ਜਾਣ ਬੁੱਝ ਕੇ ਕਿਤੇ ਨਾ ਕਿਤੇ।
ਨਹੀਂ, ਨਤੀਜੇ ਤਾਂ ਮੇਰੇ ਖਿਆਲ ਦੇ ਨਾਲ ਨਤੀਜੇ ਤਾਂ ਚਲੋ ਠੀਕ ਆ, ਕਿਸੇ ਵੇਲੇ ਕਿਸੇ ਨੂੰ ਉਹਦੀ ਅਣਜਾਣਤਾ ਹੋ ਸਕਦੀ ਆ, ਉਹਦੇ ਗੇੜ 'ਚ ਨਹੀਂ ਹੋ ਸਕਦੇ ਨਤੀਜੇ, ਪਰ ਆਪਾਂ ਘੱਟੋ ਘੱਟ ਇਹ ਤੇ ਦੇਖਦੇ ਆ ਨਾ, ਬਹੁਤ ਸਾਰੇ ਲੋਕ ਆਪਣੇ ਇਹੋ ਜਿਹੇ ਹੈਗੇ ਆ ਜਿਹੜੇ ਸ਼ਰਾਰਤ ਕਰਕੇ ਮਜ਼ਾ ਲੈਂਦੇ ਆ।
ਜੀ। ਹੂੰ। ਜੀ।
ਇਹ ਹੈ ਨੇ।
ਬਿਲਕੁਲ।
ਤਾਂ ਇਸ ਬੰਦੇ ਨੇ ਹੁਣ ਕਿਸ ਪਰਪਸ ਵਾਸਤੇ, ਕਿਸ ਮੰਤਵ ਵਾਸਤੇ ਅਜਿਹਾ ਕੀਤਾ ਹੈ, ਇਹਦੀ ਜਾਂਚ ਪੜਤਾਲ ਜਿਹੜੀ ਆ ਉਹ ਹੋਣੀ ਚਾਹੀਦੀ ਆ। ਪਰ ਸਾਡੇ ਲੋਕਾਂ ਦੀ ਮੇਰੇ ਖਿਆਲ ਦੇ ਨਾਲ ਜਿਹੜੀ ਸਾਈਕੀ ਆ, ਅੱਗੇ ਵੀ ਅਸੀਂ ਗੱਲਾਂ ਕਰ ਰਹੇ ਸੀਗੇ, ਤੁਹਾਡੇ ਨਾਲ ਜੁੜਨ ਤੋਂ ਪਹਿਲਾਂ ਮੈਂ ਕਿਤੇ ਬੈਠਾ ਸਾਂ ਤੇ ਅਸੀਂ ਗੱਲਾਂ ਕਰਦੇ ਪਏ ਸਾਂ ਕਿ ਦੇਖੋ ਲੋਕ ਅੱਗੇ ਬਹਿੰਦੇ ਹੁੰਦੇ ਸੀ ਤਾਂ ਉਹ ਕਿਤੇ ਸਬੱਬੂ, ਮਤਲਬ ਕਿ ਸਾਰੀ ਦਿਹਾੜੀ ਕੰਮਾਂ 'ਚ ਮਸਰੂਫ, ਜੇ ਕਿਤੇ ਦੁਪਹਿਰਾ ਕੱਟਣਾ ਕਿਸੇ ਰੁੱਖ ਥੱਲੇ ਬਹਿ ਗਏ ਚਾਰ ਬੰਦੇ, ਉਹਨਾਂ ਨੇ ਬੜੀਆਂ ਮਤਲਬ ਕਿ ਗਿਆਨਵਰਧਕ, ਬੜੀਆਂ ਇਤਿਹਾਸਕ ਸਿਆਣਿਆਂ ਨੇ ਤੇ ਬੜੀਆਂ ਕਹਿ ਲਓ ਕਿ ਹਾਸੇ ਠੱਠੇ ਵਾਲੀਆਂ ਗੱਲਾਂ ਕਰਨੀਆਂ।
ਜੀ। ਹੂੰ। ਜੀ। ਹੂੰ। ਹਾਂ, ਬਿਲਕੁਲ।
ਹੁਣ ਤੁਸੀਂ ਬਹਿ ਜਾਓ ਕੈਫੇ 'ਚ ਵੀ ਬਹਿ ਜਾਓ, ਕਿਤੇ ਕੰਨ ਲਾ ਕੇ ਸੁਣ ਲਓ, ਜਾਂ ਤੇ ਇਲੂ ਇਲੂ ਚੱਲਦਾ ਤੇ ਜਾਂ ਫਿਰ ਘੋਲੋ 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 ਘੋਲੋ।
ਹੂੰ।
ਤੁਸੀਂ ਕਹੋਗੇ ਇਹ ਸ਼ਬਦ ਕਿੱਥੋਂ ਕੱਢ ਲਿਆ, ਕੜੀ ਘੋਲੋ ਜਾਂ ਇਲੂ ਇਲੂ, ਜਾਂ ਇਲੂ ਇਲੂ ਚੱਲਦਾ ਜਾਂ ਕੋਲੋ ਕੋਲੋ, ਕੜੀ ਘੋਲੀ ਜਾਂਦੇ ਆ।
ਹੂੰ। ਹਾਂ ਬਿਲਕੁਲ, ਜਿਹਦਾ ਕੋਈ ਸਿਰ ਪੈਰ ਨਹੀਂ, ਕੁਛ ਨਹੀਂ। ਹੂੰ। ਸਹੀ ਗੱਲ ਹੈ ਤੁਹਾਡੀ, ਸੱਚੀ ਗੱਲ।
ਜ਼ਿਆਦਾਤਰ ਚੰਦ ਬੰਦੇ ਆ ਜਿਨ੍ਹਾਂ ਦੇ ਕੋਲ ਬਹਿ ਕੇ ਕੋਈ ਆਨੰਦ ਆਉਂਦਾ, ਕੋਈ ਜਾਣਕਾਰੀ ਆਉਂਦੀ ਆ।
ਹੂੰ। ਜੀ।
ਪਤਾ ਨਹੀਂ ਕਿੱਧਰ ਨੂੰ ਆ ਸਤਿਗੁਰ ਵੇਖ ਜ਼ਰਾ ਦੁਨੀਆ ਤੁਰੀ ਕਿੱਧਰ ਨੂੰ ਜਾਂਦੀ, ਸਮਝ ਤੋਂ ਬਾਹਰ ਆ।
ਕਿੱਧਰ ਨੂੰ ਜਾਂਦੀ, ਬਿਲਕੁਲ।
ਇਹਦੀ ਚੰਗੀ ਤਰ੍ਹਾਂ ਵੀ ਜਾਂਚ ਪੜਤਾਲ ਕਰੋ, ਇਹਨੂੰ ਇੰਟਰੋਗੇਟ ਕਰੋ, ਪਤਾ ਕਰੋ ਕਿ ਇਹਦਾ ਮੰਤਵ ਕੀ ਸੀਗਾ।
ਜੀ। ਹੂੰ।
ਤੇ ਇਹ ਵੀ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਇਹ ਬੰਦੇ ਇਸ ਤਰ੍ਹਾਂ ਦੇ ਪੜ੍ਹੇ ਲਿਖੇ ਬੰਦੇ ਇਦਾਂ ਕਰਦੇ ਆ, ਕਿ ਉਹ ਅੰਦਰੋਂ ਕਿਤੇ ਨਾ ਕਿਤੇ ਜ਼ਿੰਦਗੀ 'ਚ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਪ੍ਰੋਫੈਸ਼ਨਲ ਬੰਦੇ ਉਹਨਾਂ ਦੀ ਜ਼ਿੰਦਗੀ 'ਚ ਤਣਾਅ ਬਹੁਤ ਹੈ ਅੱਜ ਕੱਲ੍ਹ।
ਬਿਲਕੁਲ ਜੀ, ਇਹ ਤੇ ਮੰਨਣਾ ਪੈਣਾ।
ਕੀ ਇਹ ਤਣਾਅਗ੍ਰਸਤ ਲੋਕ ਨੇ?
ਹੂੰ।
ਤਣਾਅਗ੍ਰਸਤ ਲੋਕ ਨੇ ਕਿ ਬਈ ਇਦਾਂ ਇਹ ਕਰਦੇ ਆ। ਸੋ ਮੁਕੰਮਲ ਜਾਂਚ ਪੜਤਾਲ ਪੁਲਿਸ ਨੂੰ ਕਰਨੀ ਚਾਹੀਦੀ ਆ।
ਬਿਲਕੁਲ ਬਿਲਕੁਲ। ਹੂੰ।
ਬਾਕੀ ਇਹਨਾਂ ਨੇ ਵਧੀਆ ਕੀਤਾ, ਪਰ ਮੈਂ ਤਵੱਕੋ ਕਰੂੰਗਾ ਪੁਲਿਸ ਤੋਂ, ਬਹੁਤ ਅੱਛਾ ਕੰਮ ਕੀਤਾ ਪੰਜਾਬ ਪੁਲਿਸ ਨੇ।
ਜੀ।
ਅਗਾਂਹ ਵੀ ਕਰਾਂਗੇ ਕਿ ਜੇ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਹੁੰਦੀ ਆ, ਉਸ ਨੂੰ ਬਹੁਤ ਜਲਦੀ ਰਿਸਪੌਂਡ ਕੀਤਾ ਜਾਵੇ, ਬਹੁਤ ਜਲਦੀ ਉਸ ਨੂੰ ਬਈ ਖੋਲ੍ਹ ਕੇ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ ਤਾਂ ਕਿ ਡਰ ਭੈ ਦਾ ਮਾਹੌਲ ਜਿਹੜਾ ਹੈ ਨਾ, ਉਹ ਕਿਸੇ ਧਾਰਮਿਕ ਸਥਾਨ ਤੇ ਜ਼ਿਆਦਾ ਅਸਰ ਨਾ ਪਾਵੇ ਜੀ।
ਹਾਂ ਬਿਲਕੁਲ, ਜਲਦੀ ਰਿਸਪੌਂਡ ਟਰੇਸ ਕੀਤਾ ਜਾਵੇ। ਹੂੰ। ਜੀ ਜੀ ਬਿਲਕੁਲ, ਕਿਉਂਕਿ ਲਗਾਤਾਰ ਕਦੇ ਸਕੂਲਾਂ ਨੂੰ ਕੋਈ ਧਮਕੀ ਆ ਗਈ, ਕਦੇ ਕਿਸੇ ਹਵਾਈ ਅੱਡੇ 'ਤੇ ਆ ਗਈ, ਕਦੇ ਹਵਾਈ ਜਹਾਜ਼ ਨੂੰ ਆ ਗਈ, ਤੇ ਲਗਾਤਾਰ ਇਹ ਲੋਕਾਂ ਦੇ ਮਨ ਦੇ ਵਿੱਚ ਕੋਈ ਨਾ ਕੋਈ ਖੌਫ ਰਹਿੰਦਾ ਇਸ ਚੀਜ਼ ਦਾ। ਖੈਰ, ਚੰਗੀ ਗੱਲ ਹੈ ਕਿ ਜਲਦੀ ਇਹ ਲੱਭ ਗਿਆ। ਪ੍ਰਭ ਸਿਮਰਨ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ। ਗਗਨਦੀਪ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਵੀ, ਸ਼ੁਕਰੀਆ ਜੀ। ਤੇ ਬਾਕੀ ਸਾਰੇ ਦੋਸਤਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸਵਾਗਤ ਜਿਹੜੇ ਨਾਲ ਜੁੜੇ ਨੇ, ਬਹੁਤ ਮਿਹਰਬਾਨੀ ਤੁਹਾਡੀ। ਤੇ ਮੇਰਾ ਇੱਕ ਦੋਸਤ ਹੈ ਜੀ, ਸਾਡੀ ਉਮਰ ਇੱਕ ਸਮਾਨ ਹੈ ਤੇ ਅਸੀਂ ਜਦੋਂ ਵੀ ਮਿਲਦੇ ਹਾਂ ਤੇ ਕਦੇ ਕਹਿੰਦੇ ਵੀ ਜਨਾਨੀ ਬਾਈ ਦੀ ਗੱਲ ਨਹੀਂ ਕਰਦੇ। ਬਿਲਕੁਲ ਜੀ, ਬਹੁਤ ਸਾਰੇ ਵਿਸ਼ੇ ਹੁੰਦੇ ਜ਼ਿੰਦਗੀ ਦੇ, ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਨੇ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਮੈਂ ਤੁਹਾਨੂੰ ਪਤਾ ਨਾ, ਅਸੀਂ ਬਹਿੰਦੇ ਹਾਂ ਜੀ, ਅਸੀਂ ਸਾਰਾ ਦਿਨ ਇਕੱਠੇ ਰਹਿੰਦੇ ਹਾਂ ਦੋ ਭਰਾ।
ਜੀ। ਬਿਲਕੁਲ। ਹੂੰ।
ਤੁਸੀਂ ਮੰਨੋਗੇ ਅਸੀਂ ਕਦੇ ਥਰਡ ਪਰਸਨ ਦੀ ਗੱਲ ਹੀ ਨਹੀਂ ਕੀਤੀ। ਸਾਡੇ ਕੋਲ ਆਪਦੇ ਘਰਾਂ ਦੀਆਂ ਆਪਦੀਆਂ ਹੀ ਨਹੀਂ ਮੁੱਕਦੀਆਂ ਕਹਾਣੀਆਂ ਜੀ, ਠੀਕ ਹੈ ਨਾ।
ਹਾਂ ਹਾਂ, ਤੇ ਬੜੇ ਮਸਲੇ। ਜੀ ਜੀ।
ਆਪਦੀ ਆਪਦੀ ਹੋਰ ਨਹੀਂ ਤੇ ਫਿਊਚਰ ਪਲੈਨਿੰਗ ਚ ਲੱਗ ਜਾਈਦਾ, ਆਹ ਕਰਾਂਗੇ, ਵਾਹ ਕਰਾਂਗੇ ਯਾਰ।
ਜੀ।
ਤਾਂ ਗੱਲ ਇਹ ਆ ਕਿ ਜਿੱਥੇ ਤੁਹਾਨੂੰ ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡਾ ਕੋਈ ਯਾਰ ਹੋਵੇ, ਜਿੱਥੇ ਅਣਜਾਣ ਵਿਅਕਤੀ ਵੀ ਕੁਝ ਅੱਛਾ ਤੁਹਾਨੂੰ ਡਿਲੀਵਰ ਕਰ ਰਿਹਾ ਨਾ, ਜੇ ਉਹ ਯਾਰੀ ਨਹੀਂ ਵੀ ਤਾਂ ਉਹਦੇ ਨਾਲ ਵੀ ਪਾ ਲਓ, ਉਹਦੇ ਨਾਲ ਵੀ ਪਾ ਲਓ, ਅਣਜਾਣ ਨਾਲ ਵੀ ਪਾ ਲਓ।
ਜੀ, ਲੈ ਲੈਣਾ ਚਾਹੀਦਾ। ਹਾਂ ਬਿਲਕੁਲ, ਜੇ ਕਿਤੇ ਸਿੱਖਣ ਨੂੰ ਮਿਲੇ ਤੇ ਪਾ ਲਓ।
ਤੇ ਜੇ ਕੋਈ ਯਾਰ ਦੋਸਤ ਤੁਹਾਡਾ ਸਮਾਂ ਬਰਬਾਦ ਕਰ ਰਿਹਾ, ਮੈਂ ਇੱਕ ਮੇਰਾ ਦੋਸਤ ਸੀਗਾ ਤੇ ਮੈਂ ਉਸ ਨੂੰ ਕਿਹਾ ਕਿ ਯਾਰ ਤੂੰ ਕਦੇ ਕੌਫੀ ਕੂਫੀ ਤੇ, ਉਹ ਕਹਿੰਦੇ ਯਾਰ ਬਈ ਇੱਕ ਘੰਟਾ ਮੈਂ ਕਿਉਂ ਬਰਬਾਦ ਕਰਾਂ ਆਪਣੀ ਜ਼ਿੰਦਗੀ ਦਾ, ਉਹਦੇ ਨਾਲੋਂ ਚੰਗਾ ਮੈਂ ਆਪਦੀ ਬੀਵੀ ਕੋਲ ਬੈਠਾ।
ਹੂੰ। ਜੀ।
ਕਿੱਡੀ ਵਧੀਆ ਗੱਲ ਹੈ ਯਾਰ। ਉਹ ਕਹਿੰਦਾ ਕਿ ਮੇਰੇ ਪੱਲੇ ਹੀ ਕੁਛ ਨਹੀਂ ਪੈਂਦਾ, ਬਿਲਕੁਲ ਮੇਰੇ ਪੱਲੇ ਹੀ ਨਹੀਂ ਕੁਛ ਪੈਂਦਾ, ਤਾਂ ਮੈਂ ਕਿਉਂ ਬਰਬਾਦ ਕਰਾਂ।
ਬਿਲਕੁਲ, ਜਿੱਥੇ ਤੁਹਾਨੂੰ ਲੱਗਦਾ ਹੈ ਕਿ ਯਾਰ ਕੁਝ ਪ੍ਰੋਡਕਟਿਵ ਹੋ ਸਕਦਾ ਕਿਤੇ, ਕੋਈ ਕੰਮ ਹੋ ਸਕਦਾ ਕਿਤੇ। ਜੀ।
ਤੇ ਇਹ ਇਸ ਤਰ੍ਹਾਂ ਦੀ ਸੋਚ ਵੀ ਠੀਕ ਹੈ ਭਾਈ, ਇਹਦੇ ਨਾਲੋਂ ਤੇ ਘਰ ਤੋਂ ਹੀ ਗਿਆਨ ਹਾਸਲ ਕਰ ਲਓ ਫਿਰ ਜਿਹੜਾ ਕਰਨਾ।
ਹੂੰ ਹੂੰ ਬਿਲਕੁਲ ਬਈ, ਉਹ ਘਰ ਦੇ ਤਾਂ ਖੁਸ਼ ਨੇ, ਚਲੋ। ਖੈਰ ਜੀ, ਰਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਕਲਸੀ ਸਾਹਿਬ ਤੁਹਾਡੀ ਵੀ, ਤੇ ਸਾਰੇ ਦੋਸਤਾਂ ਦਾ ਫਿਰ ਤੋਂ ਸਵਾਗਤ ਹੈ ਜੀ। ਪ੍ਰੋਗਰਾਮ ਨੂੰ ਵੀ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ, ਪ੍ਰੋਗਰਾਮ ਨੂੰ ਵੀ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰ ਦਿਓ।
ਕਰੋ ਕਰੋ ਜੀ, ਤਗੜੇ ਹੋਵੋ, ਤਗੜੇ ਹੋਵੋ ਹੁਣ।
ਅੱਜ ਸ਼ੁੱਕਰਵਾਰ ਦਾ ਦਿਨ ਆ ਤੇ ਸ਼ੁੱਕਰਵਾਰ ਨੂੰ ਸ਼ੁਕਰ ਸ਼ੁਕਰ ਕਰਦੇ ਆਪਾਂ ਚੱਲ ਗਏ।
ਹਾਂਜੀ ਹਾਂਜੀ।